ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਸਾਰੇ? ਠੀਕ ਠਾਕ। ਅੱਜ ਆਏ ਆ ਆਪਾਂ ਗੱਡੀ ਕਿਰਾਏ ਤੇ ਲੈਣ, rent ਤੇ। ਆ ਸਾਰੇ ਮਤਲਬ ਦੇਖੋ, Europe Car, Gold Car, ਸਾਰੀਆਂ ਗੱਡੀਆਂ ਕਿਰਾਏ ਤੇ। ਆਓ ਇੱਥੇ ਆ ਕੇ ਚੱਕੋ। 30 ਯੂਰੋ ਪਰ ਡੇ ਤੇ ਸਟਾਰਟ ਹੋ ਜਾਂਦੀ ਹੈ ਗੱਡੀ। ਤੁਹਾਡੀ ਗੱਡੀ ਲੱਗ ਗਈ, ਕੋਈ ਗੱਲਬਾਤ ਹੋ ਗਈ, ਤੁਹਾਡੇ ਠੀਕ ਕਰਾਉਣੀ ਹੈ, ਕਿਧਰੇ ਦੂਰ ਜਾਣਾ, ਨਵੀਂ ਗੱਡੀ ਚੱਕੋ, ਘੁੰਮੋ। ਰੁਪਈਆ 200 ਦਿਓ ਇਹਨਾਂ ਨੂੰ, ਫਰਗੋਨਾ ਚੱਕੋ, 8 ਸੀਟਰ, 9 ਸੀਟਰ, ਲੈਕਸਸਾਂ ਚੱਕੋ ਤੁਸੀਂ, ਟੈਸਲਾ ਲਓ, ਆਡੀਆਂ ਲਓ, ਆਹ ਸਾਰੀਆਂ rent ਪਰ ਆ ਸਾਰੀਆਂ। ਆਹ 25 ਯੂਰੋ ਆ ਫੀਏਟ ਦੇ 500 ਦੇ। ਜਿਹੜੀ ਤੁਹਾਡਾ ਜੀ ਕਰਦਾ ਉਹ ਚੱਕੋ ਗੱਡੀ। ਆਹ ਦੇਖੋ, ਆਹ ਯੂਰਪ ਕਾਰ ਵਾਲਿਆਂ ਦਾ ਆ ਗਿਆ। ਇੱਥੇ ਤੇ ਇਹਨਾਂ ਦੇ ਲਈ ਆ ਪੀਜੋ ਆਪਾਂ ਨੇ। ਇਹਨਾਂ ਨਾਲ ਕਰਦੇ ਆ ਸੈਟਿੰਗ ਵੈਟਿੰਗ। ਪੋਰਸ਼ਾਂ ਲਓ, BBD ਲਓ, ਜਿਹੜੀਆਂ ਮਰਜ਼ੀ ਲੈ ਲਓ ਤੁਸੀਂ, ਸਕੋਡਾ ਲੈ ਲਓ। ਚਲੋ ਜੀ, ਕਰਕੇ ਆ ਗੱਲਬਾਤ ਜਾਂ ਵੀ ਚੱਕੀ ਆ ਗੱਡੀ ਕਰਾ। ਮਤਲਬ ਸਾਰੇ ਹੈਗੇ ਨੇ ਓਕੇ। ਉਹਦੇ ਬਾਅਦ ਆ ਗਿਆ ਸਿਚੀਲੀਆ ਬਾਏ ਕਾਰ ਹੈ। ਆਹ ਨਹੀਂ, ਇੱਥੇ ਸਿਰਫ ਗੱਡੀ ਤੁਸੀਂ ਇੱਥੇ ਤੇ ਜਰੀਏ ਮਤਲਬ ਫੜਨੀ ਹੈ ਤੇ ਇੱਥੇ ਹੀ ਛੱਡਣੀ ਹੈ। ਚਾਬੀਆਂ ਤੁਹਾਨੂੰ ਏਅਰਪੋਰਟ ਤੇ ਹੀ ਮਿਲਣੀਆਂ। ਉੱਥੇ ਤੇ ਕੰਟਰੈਕਟ ਵਗੈਰਾ ਤੁਹਾਡੇ ਨਾਂ ਤੇ ਇੰਸ਼ੋਰੈਂਸ ਕਰਕੇ ਜਮਾਂ ਤੁਹਾਨੂੰ ਸਸਤਾ ਮਿਲ ਜਾਣਾ ਜੁਗਾੜਮੈਂਟ ਜਮਾਂ। ਬੜੀ ਵਧੀਆ ਚੀਜ਼ ਹੈ ਇਹ, ਬੈਸਟ ਹੈ। ਖੱਜਲ ਹੋਣ ਦੀ ਲੋੜ ਨਹੀਂ। ਜਿਹੜੇ ਮਰਜ਼ੀ ਕੰਟਰੀ ਜਾਓ, ਜਿੱਥੇ ਮਰਜ਼ੀ ਇੰਸ਼ੋਰੈਂਸ ਕਰਕੇ ਦੇਣੀ ਉਨੇ ਟਾਈਮ ਦੀ ਉਹ ਤੁਹਾਡੀ। ਚੱਕੋ, ਹੁਣ ਆਪਾਂ ਚੱਲੇ ਏਅਰਪੋਰਟ ਤੇ ਚਾਬੀਆਂ ਫੜਨ, ਘੁੱਗੀ ਮਾਰਨ, ਕੰਟਰੈਕਟ ਕਰਨ, ਸਾਈਨ ਕਰਨ। ਚੱਕੋ ਫਿਰ। ਵਾਲੇ ਗੇਟ ਤੇ ਨਿਕਲਦੇ ਆ। ਲਓ ਜੀ, ਗੱਡੀ ਲੈ ਲਈ ਆਪਾਂ ਨੇ ਯੂਰਪ ਕਾਰ ਵਾਲਿਆਂ ਤੇ। ਤੇ ਆਹ ਦੇਖੋ ਬਈ, ਆਹ ਸਿਕਿਉਰਿਟੀ ਚੈੱਕ ਵਾਸਤੇ ਬੈਰਗਾਮੋ ਏਅਰਪੋਰਟ ਤੇ ਆ ਭੀੜ। ਕਰੋ ਚੈੱਕ ਕਿੰਨੀ ਭੀੜ ਹੈ। ਤੇ ਅੱਗੇ ਵੀ ਜਾ ਕੇ ਪਤਾ ਨਹੀਂ ਕਿੰਨਾ ਕੁ ਬੰਦਾ ਖੜਾ। ਟੂ ਮੱਚ ਹੋਇਆ। ਪਾਰਕਿੰਗ ਨੰਬਰ 3 ਚੋਂ ਗੱਡੀ ਚੱਕਣੀ ਆ ਤੁਸੀਂ, ਜਾਣਾ ਤੁਹਾਨੂੰ ਏਅਰਪੋਰਟ ਤੇ ਹੀ ਪੈਣਾ ਗੱਡੀ ਉਹਦੇ ਵਾਸਤੇ, ਕੰਤਰਾਤੋ ਕਰਨ ਵਾਸਤੇ, ਕੰਟਰੈਕਟ ਕਰਨ ਵਾਸਤੇ। ਉੱਥੇ ਤੇ ਫਿਰ ਤੁਸੀਂ ਇੱਥੇ ਤੇ ਗੱਡੀ ਚੱਕਣੀ ਆ। ਉਹ ਬੰਦਾ ਵੀ ਬੁਲਾ ਆਉਂਦੇ ਨੇ ਕਈ ਵਾਰ ਵੀ ਇੱਥੇ ਤੇ ਲੈ ਆਓ, ਤੁਹਾਨੂੰ ਛੱਡ ਜਾਂਦਾ ਬੰਦਾ ਆ ਕੇ। ਤੇ ਗੱਡੀ ਛੱਡਣੀ ਵੀ ਵਾਪਸ ਤੁਸੀਂ ਇੱਥੇ ਹੀ ਆ। 500 ਯੂਰੋ ਤੁਹਾਨੂੰ ਡਿਪੋਜ਼ਿਟ ਕਰਾਉਣਾ ਪੈਂਦਾ, ਵੈਸੇ ਤਾਂ ਉਹ ਕਾਰਤਾ ਕ੍ਰੈਡਿਟ ਤੋਂ ਦੇ ਦਿਓ ਜੇ ਤੁਹਾਡੇ ਕੋਲ ਹੈਗਾ ਕ੍ਰੈਡਿਟ ਕਾਰਡ। ਜੇ ਕ੍ਰੈਡਿਟ ਕਾਰਡ ਨਹੀਂ ਹੈਗਾ ਤਾਂ ਤੁਸੀਂ ਦੇਬਿਤੋ ਤੇ 500 ਮਾਰ ਦਿਓ, ਤੁਹਾਡਾ ਉਹ ਫਿਰ ਵਾਪਸ ਆ ਜਾਣਾ। ਸਹੀ ਆ। ਦੂਜੀ ਪੇਮੈਂਟ ਤੁਸੀਂ ਆਨਲਾਈਨ ਕਰ ਦਿਓ, ਤੁਹਾਡੇ 10 ਯੂਰੋ ਦਾ ਫਾਇਦਾ ਹੋ ਜਾਊਗਾ, ਪਹਿਲਾਂ ਕਰ ਦੂੰਗੇ ਜੇ। ਤੇ ਆ ਗਿਆ ਆਪਣਾ ਯੂਰਪ ਕਾਰ। ਤੇ ਇੱਥੇ ਤੇ ਹੁਣ ਲੌਕ ਦੇ ਖੋਲ ਕੇ ਬਈ ਚਾਬੀ ਕਿੱਥੇ ਆ? ਚਾਬੀ ਆਪਾਂ ਨੂੰ ਉਰੇ ਮਿਲਣੀ ਆ ਹਨਾ। ਵੈਸੇ ਤਾਂ ਬਾਕੀ ਉਹ ਉੱਥੇ ਹੀ ਦੇ ਦਿੰਦੇ ਨੇ ਚਾਬੀਆਂ, ਪਰ ਗੱਡੀ ਅੰਦਰੋਂ ਸਾਫ਼ ਕਰ ਰਹੇ ਤੇ ਇੱਥੇ ਹੀ ਕਰਦੇ ਨੇ ਸਾਫ਼ ਸਵਾਰ ਕੇ, ਇੱਥੇ ਹੀ ਕਰਦੇ ਨੇ ਰੈਡੀ ਕੰਮ।
ਚਲੋ ਜੀ, ਡਨ ਆ, ਆ ਗਏ ਯੂਰਪ ਕਾਰ ਤੇ। ਕਿਸੇ ਨੇ ਵੀ ਮੇਰੇ ਵੀਰ ਨੇ ਗੱਡੀ ਲੈਣੀ ਆ, ਤੁਸੀਂ ਆਨਲਾਈਨ ਵੀ ਟਰਾਈ ਕਰ ਸਕਦੇ ਆ। ਚੱਕੋ ਗੱਡੀਆਂ, ਲਓ, ਭੱਜੋ, ਜਾਓ ਜਿੱਥੇ ਨੂੰ ਜਾਣਾ, ਬੇਫਿਕਰ ਹੋ ਕੇ। ਲਓ ਜੀ, ਚੱਕੋ, ਗੱਡੀ ਖੜੀ ਆ, ਉਹ ਲੱਗੇ ਆ ਚੱਕਣ। ਵੀਡੀਓ ਬਣਾ ਲਈਏ ਵੀ ਬਾਅਦ ਚ ਰੌਲਾ ਨਾ ਪਵੇ। Let's see. ਗੱਡੀ ਲੱਗਿਆ ਗੱਭਰੂ ਚੱਕਣ, ਨਵੀਂ ਗੱਡੀ ਆ ਜਮਾਂ, ਕਰੋ ਚੈੱਕ। ਮਿਹਨਤੀ ਬੰਦੇ ਦਾ ਹੁੰਦਾ ਤੇ ਇੱਥੇ ਸਾਲੇ ਨਹੀਂ ਆ ਕੇ ਲੋਕ ਕੁਰਸੀਆਂ ਪਰ ਬਹਿ ਜਾਂਦੇ ਸਵੇਰੇ। ਤੇ ਬੰਦਾ ਸਵੇਰੇ ਸਵੇਰੇ ਸਫਾਈ ਕਰਨ ਲੱਗਿਆ, ਗੁਆਂਤੀਆਂ ਪਾ ਕੇ ਘਾਹ ਵੱਢਿਆ ਇੱਕ ਦਿਨ ਇਹਨੇ। ਸਵੇਰ ਦਾ ਇਹ ਸਫਾਈ ਕਰਨ ਲੱਗਿਆ ਇਦਾਂ ਹੀ, ਪੈਪ ਧੋਏ ਸਪੀਰੇ ਵਾਲੇ, ਫਿਲਟਰ ਸਾਫ਼ ਕਰੇ, ਬਿਨਾਂ ਕਹੇ ਤੇ। ਲਹੂ ਵੀ ਇੰਨਾ ਹੀ ਪੀਂਦਾ ਹੈ, ਜਿੰਨਾ ਕੰਮ ਕਰਦਾ ਉਨਾ ਹੀ ਲਹੂ ਪੀਂਦਾ। ਅੰਗਦ, ਅੰਗਦ, ਕਿੱਥੇ ਘੁੰਮੀ ਕਰਕੇ ਆਇਆ? ਕੀ ਲੈ ਕੇ ਆਇਆ? ਨੀਨੀ ਆਉਂਦੀ ਹੈ, ਕਟਾਈ ਹੋਣੀ ਹੈ, ਕਟਾਈ। ਗੱਡੀ ਚ ਆਉਂਦਾ ਸੀ ਓਏ, ਹੈਂ? ਕੀ ਕਰਦਾ ਸੀ? ਗੱਡੀ ਚ ਆਉਂਦਾ ਸੀ। ਅੱਛਾ। ਇਹ ਸਾਡਾ ਮੈਨੇਜਰ ਹੈ ਇਹ, ਤੇ ਸਾਰੇ ਘਰ ਨੂੰ ਇਹ ਹੀ ਚਲਾਉਂਦਾ ਕੱਦੂ।
ਚੱਕ, ਇਹ ਤਾਂ ਹੁਣ ਸਿੱਧਾ ਹੀ ਵਿੱਚ ਪਾਊ, ਚੱਕ। ਮੇਰਾ ਸਟਾਈਲ ਵਰਤਦੀ, ਇਹ ਤਾਂ ਹੁਣ ਸਿੱਧਾ ਹੀ ਵਿੱਚੇ ਜਾਊ ਬਸ। ਚੱਕ ਕੇ ਹੱਥ ਨਾਲੇ ਪਾ ਦੇਣਾ ਆਪਾਂ ਨੇ, ਕਿਹੜਾ ਖੱਜਲ ਹੋਊਗਾ। ਸੈਂਟਰ 'ਚ ਵਿੱਚ ਰੱਖ ਦੇ, ਵਿੱਚ, ਵਿੱਚ, ਵਿੱਚ। ਯੈਸ, ਡਨ, ਬਸ ਜਿੱਤ ਗਏ ਆਪਾਂ, ਬਰਾਵਾ, ਜਿੱਤ ਗਈ, ਜਿੱਤ ਗਈ, ਜਿੱਤ ਗਈ, ਤਾੜੀਆਂ। ਵਿੱਚ ਰੱਖ ਦੇ, ਵਿੱਚ, ਜਿੱਤ ਗਏ ਬਸ, ਚੱਕ, ਬਣ ਗਈ ਗੱਲ, ਡਨ। ਓਕੇ, ਇਹ ਤੇ ਕਿਆ ਕਰਾਉਣਾ, ਇਹ ਕੁੱਟੂਗੇ ਇਹਦੇ ਨਾਲ ਆਪਾਂ ਕਿਸੇ ਨੂੰ। ਅੱਛਾ, ਬਸ।
ਲੱਗੇ ਵੇ ਆ ਕੰਮ ਕਰਨ, ਕਰੋ ਚੈੱਕ। ਇਹ ਹੈਗੀਆਂ ਗੱਡੀ ਦੇ ਪਾਰਟ ਕਲੀਨ ਕਰੇ ਹੋਏ ਨੇ। ਤੇ ਗੱਡੀ ਦੀਆਂ ਇੱਧਰਲੀਆਂ ਲਾਈਟਾਂ ਕਰ ਰਹੇ ਆ। ਤੇ ਦੂਜਾ ਇਹਦੀ ਕਲੀਨਿੰਗ ਚੱਲ ਰਹੀ ਹੈ। ਇਹ ਪਾਰਟਾਂ ਨੂੰ ਆਪਾਂ ਧੋ ਨਹੀਂ ਸਕਦੇ ਹੈਗੇ। ਧੋ ਤਾਂ ਨਹੀਂ ਸਕਦੇ ਪਾਰਟਾਂ ਨੂੰ, ਕਿਉਂਕਿ ਇਹਨਾਂ ਦੇ ਵਿੱਚ ਨਾ ਹਲਕੀ ਜਿਹੀ ਲੱਕੜ ਜਿਹੀ ਹੁੰਦੀ ਆ ਪ੍ਰੈਸ ਕਰੀ, ਤੇ ਉਹ ਫਿਰ ਟੁੱਟ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਕਈ ਵਾਰ ਜੇ ਮੈਂ ਇੱਥੇ ਨਹੀਂ ਹੁੰਦਾ, ਸਾਡੇ ਵਾਲੇ ਚੋਬਰ ਕਰ ਦਿੰਦੇ ਨੇ ਪਾਰਟ।
ਆਹ ਖੜੀ ਆ ਗੱਡੀ, ਲਾਈਟਾਂ ਵਾਸਤੇ ਆਈ ਹੋਈ। ਮੀਂਹ ਪੈ ਕੇ ਮੌਸਮ ਹੋ ਗਿਆ ਸਾਫ਼। ਕਰੋ ਚੈੱਕ ਉੱਪਰ ਨੂੰ ਅਸਮਾਨ। ਉੱਤੇ ਦੇਖੋ ਕਿੰਨਾ ਸੋਹਣਾ ਆ ਰਿਹਾ ਵਿਊ ਗੱਡੀ ਦੇ। ਪੂਰਾ ਗੱਡੀ ਹਵਾ ਮਾਰ ਕੇ ਤੇ ਵੈਕਿਊਮ ਮਾਰ ਕੇ ਕਲੀਨ ਕਰਤੀ। ਹੁਣ ਇਹਦੀ ਚੱਲੂਗੀ ਅੰਦਰੋਂ ਵਾਸ਼ਿੰਗ, ਡਿਟੇਲਿੰਗ।
ਕਰੋ ਚੈੱਕ ਲਾਈਟਾਂ ਦੀ ਕੁਆਲਿਟੀ। ਕਿਸੇ ਮੇਰੇ ਵੀਰ ਨੇ ਲਾਈਟਾਂ ਕਰਾਉਣੀਆਂ ਹੋਣ, ਸੰਪਰਕ ਕਰ ਸਕਦਾ। ਸਹੀ ਹੈ ਜੀ। ਥੋੜ੍ਹਾ ਜਿਹਾ ਕੰਮ ਰਹਿੰਦਾ ਤੇ ਤਕਰੀਬਨ ਪਾਲਿਸ਼ ਰਹਿੰਦੀ ਹੈ ਬਸ ਕਰਨ ਤੇ, ਬਾਕੀ ਡਨ ਆ। ਤੇ ਆਹ ਡਨ ਕਰਤੀ ਆਪਾਂ ਨੇ, ਕਰੋ ਚੈੱਕ।
ਅੰਦਰੋਂ ਨਹੀਂ ਲੱਗੇ ਹੋਏ ਆ, ਨਵੀਂ ਓ ਆ ਤਕਰੀਬਨ ਗੱਡੀ, 23,000 ਚੱਲੀ ਵੀ ਹੈ। ਤੇ ਸੀਟਾਂ ਧੋਣ ਬੰਦਾ ਵਹਿਮੀ 'ਚ ਆ। ਚਲੋ, ਮੈਂ ਕਿਹਾ ਇਹੋ ਜਿਹਾ ਵਹਿਮੀ ਹਰੇਕ ਘਰ ਹੋਵੇ, ਗੱਡੀਆਂ ਆਉਂਦੀਆਂ ਰਹਿਣ। ਹੁਣ ਮੌਸਮ ਖਰਾਬ ਕਰਕੇ ਡੇਲੀ ਅਪੁਆਇੰਟਮੈਂਟ ਹੈ ਇੱਕ ਦੀ, ਕੱਲ੍ਹ ਨੂੰ ਵੀ ਲਾਈਟਾਂ ਦੀ ਆ ਤੇ ਫਿਲਮ ਹੈ, ਪਰਸੋਂ ਨੂੰ ਵੀ ਫਿਲਮ ਹੈ ਤੇ ਸੀਟਾਂ ਵਾਲੀ ਗੱਡੀ ਆ। ਇੱਦਾਂ ਪ੍ਰੋਸੀਜਰ ਚੱਲੀ ਜਾਂਦਾ। ਸੀਟਾਂ ਵਾਲੀ ਗੱਡੀ ਕਰਤੀ ਡਨ, ਲੱਗੇ ਹੋਏ ਆ ਚਾਹ ਪੀਣ। ਉਹ ਕਰਤੀ ਸੀਟਾਂ ਵਾਲੀ ਗੱਡੀ ਡਨ, ਤੁਹਾਨੂੰ ਬਾਅਦ 'ਚ ਵੀਡੀਓ ਦਿਖਾਉਂਦੇ ਆ। ਲੱਗਿਆ ਹੁਣ ਕਰਨ ਇਹਨੂੰ ਧੋ ਧੋਈ। ਪੁਰਾਣੇ ਧੋ ਲਏ ਮੋਟਰਸਾਈਕਲ, ਬੰਦ ਕਰ ਦੇਣੇ ਪੂਰੇ ਐਨ।
ਇੱਥੇ ਤੇ ਲਾ ਲੈਣੀ ਲਾਈਟ ਦਾ ਪਲੱਗ ਆਹ ਜਿੱਥੇ ਖੜਾਉਣਾ ਹੈ 20 ਰੁਪਏ ਦੇ ਕੇ। ਇਹ ਹੈਗਾ ਪਰਗੋਨਾ, ਇਹਦਾ ਤੇਰੇ ਕਰਿਆ ਤਿਆਰ ਕੈਂਪਰ। ਤੇ ਆਪਾਂ ਨਾਲ ਲੱਗ ਕੇ ਬੰਦੇ ਦੇ ਇਹਨੂੰ ਆਈਡੀਆ ਦਿਆ। ਆਹ ਲਾ ਤੇ ਲਿਆ ਕੇ ਹੈਂਡਲ ਜੇ ਨਵੇਂ ਕੱਪੜੇ ਟੰਗਣ ਨੂੰ, ਲਾਈਟਾਂ ਲਾਤੀਆਂ ਤੇ ਉਹ ਬਿਜਲੀ ਦਾ ਪ੍ਰਬੰਧ ਕਰਿਆ ਵਾ, ਟੀਵੀ ਲਾਉਣ ਨੂੰ ਸਟੈਂਡ ਲਾਤਾ। ਆਹ ਖੋਲ੍ਹ ਦੇਣਾ ਵੈਸੇ, ਇਹਦੇ ਵਿੱਚ ਸੌਣ ਦਾ ਪ੍ਰਬੰਧ ਕਰਨਾ ਤੇ ਸਮਾਨ ਰੱਖਣਾ ਨਾਲ। ਸਾਈਕਲ ਦੋ ਲੱਲੇ ਭੱਬਿਆਂ ਨੇ, ਮਹੀਨੇ ਵਾਸਤੇ ਜਾਣਾ ਘੁੰਮਣ। ਤੇ ਇਹ ਤੇ ਬਾਅਦ ਇਹ ਪਹਿਲਾਂ ਮਾਰਿਆਂ ਤੇ ਜਾਣਾ ਇਹਨੇ ਹਫ਼ਤਾ, ਤੇ ਸਾਈਕਲਾਂ ਤੇ ਘੁੰਮਿਆ ਕਰੂ। ਇਹਨੂੰ ਇੱਕ ਜਗ੍ਹਾ ਖੜ੍ਹਾ ਦੇਣਾ, ਨਾਲ ਇਹਦੇ ਕੋਲ ਟੈਂਟ ਲਿਆਂਦਾ ਇਹਨੇ, ਬਾਹਰੇ ਨਿਕਲ ਕੇ ਟੈਂਟ ਲੱਗ ਜਾਣਾ। ਉਹਦੇ ਵਿੱਚ ਕਿਚਨ ਕੁਚਨ ਲੱਲਾ ਭੱਬਾ ਸਾਰਾ ਕੁਛ, ਤੇ ਏਸੀ ਲਾ ਕੇ ਉੱਥੇ ਨੂੰ ਹਵਾ ਆਇਆ ਕਰੂਗੀ। ਇੱਥੇ ਟੀਵੀ ਲੱਗ ਜਾਣਾ, ਇਹ 'ਚ ਗੱਦੇ ਲੱਗ ਜਾਣੇ।
ਕਰੋ ਚੈੱਕ ਕਰਾਂ ਮੈਟ।
ਤਾਂ ਮੇਰਾ ਪਰਛਾਵਾਂ ਆਈ ਜਾਂਦਾ। ਕੁਆਲਿਟੀ ਕਰੋ ਚੈੱਕ ਕਰਾਂ, ਸਾਫ਼ ਕਰਿਆ ਵਾ। 19 ਮਾਡਲ ਆ ਇਹ ਤੇ ਹੈਗਾ 6 ਸਾਲ ਪੁਰਾਣਾ। ਕਰੋ ਚੈੱਕ। ਕਰਤਾ ਡਨ, ਛੁੱਟੀਆਂ ਵਾਸਤੇ ਤਿਆਰ। ਅੰਦਰੋਂ ਕਰਕੇ ਸਾਫ਼ ਸਵਾਰ ਕੇ ਗੱਡੀ ਧੋਤੀ ਬਾਹਰੋਂ, ਅੰਦਰੋਂ ਲੱਗਿਆ ਕਰਨ। ਕਰੋ ਚੈੱਕ। ਇਹ ਨੋਵਾ ਹੀ ਹੈ, ਦੂਈ ਨੋਵਾ। ਇਹ ਨੋਵਾ ਦੀ ਭੈਣ ਹੈ। ਬਣਾਉਣਾ ਇਹਦਾ ਵੀ ਮੋਰ, ਬਾਹਲਾ ਗੰਦ ਪਿਆ ਵਾ ਇਹਦੇ 'ਚ। ਆਹ ਟਾਈਮ ਗਰਮੀ ਵੀ ਹੁੰਦੀ ਆ, ਪਰ ਐਂ ਹੁੰਦਾ ਸਾਨੂੰ ਵੀ ਪਾ ਦਿਓ ਦੇੜੇ ਜਿੰਨੇ ਆਉਂਦੇ ਆ। ਕਰੋ ਚੈੱਕ। ਅੱਧਾ ਕਿਲੋ ਦਾ ਹੈ ਸ਼ਾਇਦ ਇੱਟਾਂ ਦੀ ਆਹ ਸਾਰੀ।